ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਅੱਜ ਦਾ ਵਲੌਗ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਪੂਰਾ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।
ਤੇ ਆਪਾਂ ਜੀ ਹੁਣ
ਤੇ ਟਾਈਮ ਹੋ ਗਿਆ ਜੀ ਸਵੇਰ ਦਾ 8 ਵਜੇ ਦਾ ਤੇ ਮੈਂ ਜੀ ਘਰ ਦੇ ਸਾਰੇ ਕੰਮ ਕਾਰ ਕਰਕੇ ਤੇ ਉਸ ਤੋਂ ਬਾਅਦ ਆਏ ਹਾਂ ਜੀ ਅਸੀਂ ਖੇਤ।
ਆਪਾਂ ਸਵੇਰੇ ਹੀ ਆ ਗਏ ਟਾਈਮ ਨਾਲ ਹੀ। ਜ਼ਿਆਦਾ ਟਾਈਮ ਨਾਲ ਨਹੀਂ ਆਏ ਵੈਸੇ। 8 ਵਜੇ ਹੀ ਆਏ ਆ ਘਰ ਦੇ ਕੰਮ ਕਰ।
ਤੇ ਆਪਣੀਆਂ ਜੀ ਲਾਲ ਮਿਰਚਾਂ ਦੀ ਤੜਾਈ ਹੁਣ ਫਿਰ ਤੋਂ ਹੋ ਗਈ ਏ ਸ਼ੁਰੂ। ਤੇ ਪਹਿਲਾਂ ਜੀ ਆਪਾਂ ਦੋ ਵਾਰੀ ਤੋੜ ਚੁੱਕੇ ਹਾਂ ਇਸ ਤੋਂ ਪਹਿਲਾਂ ਲਾਲ ਮਿਰਚਾਂ ਤੇ ਤੀਸਰੀ ਵਾਰ ਤੋੜ ਰਹੇ ਹਾਂ। ਤੇ ਹੁਣ ਤਾਂ ਜੀ ਇਸ ਤੋਂ ਬਾਅਦ ਖਾਲੀ ਪੌਦੇ ਹੁੰਦੇ ਜਾਂਦੇ ਆ, ਕੋਈ ਥੋੜ੍ਹੀਆਂ ਬਹੁਤੀਆਂ ਹੀ ਹੋਣਗੀਆਂ ਇਸ ਤੋਂ ਬਾਅਦ ਤਾਂ ਸਾਰੀਆਂ ਹੀ ਹੁਣ ਹੋ ਗਈਆਂ ਲਾਲ। ਤੇ ਉੱਤੋਂ ਜੀ ਝੋਨੇ ਦਾ ਟਾਈਮ ਵੀ ਹੋ ਗਿਆ ਏ, ਝੋਨਾ ਵੀ ਆਪਾਂ ਸ਼ੁਰੂ ਕਰਨਾ ਹੈ। ਇੱਥੇ ਫਿਰ ਮਿਰਚਾਂ ਜਿਹੜੀਆਂ ਨੇ ਪੱਟ ਕੇ ਆਪਾਂ ਖਾਲੀ ਕਰਕੇ ਜ਼ਮੀਨ ਦੇਣੀ ਹੈ, ਠੇਕੇ ਤੇ ਲਈ ਹੋਈ ਆ ਆਪਾਂ 2 ਕਨਾਲਾਂ ਤੇ ਉੱਥੇ ਆਪਾਂ ਮਿਰਚਾਂ ਲਾਈਆਂ ਸੀ। ਤੇ ਇਹ ਜਗ੍ਹਾ ਜੀ ਆਪਾਂ ਹੁਣ ਉਹਨਾਂ ਨੂੰ ਵਾਪਸ ਕਰ ਦਿਆਂਗੇ ਕਿਉਂਕਿ ਆਪਾਂ ਪੱਠਿਆਂ ਵਾਸਤੇ ਲਈ ਸੀ ਤੇ ਪੱਠੇ ਤਾਂ ਹੁਣ ਬੀਜਣੇ ਨਹੀਂ ਕਿਉਂਕਿ ਪਸ਼ੂ ਆਪਣੇ ਕੋਲ ਇੱਕ ਮੱਝ ਹੈਗੀ ਸੀ ਤੇ ਉਹ ਆਪਾਂ ਸੇਲ ਕਰਤੀ ਸੀ। ਤੇ ਹੁਣ ਫਿਰ ਲਵਾਂਗੇ ਪਸ਼ੂ ਤੇ ਫਿਰ ਆਪਾਂ ਪੱਠੇ ਬੀਜਿਆ ਕਰਾਂਗੇ, ਫਿਰ ਆਪਦੀ ਉੱਚੀ ਕਰ ਲਾਂਗੇ ਕਿਉਂਕਿ ਪਹਿਲਾਂ ਸਾਡੇ ਪਾਣੀ ਰੁਕ ਜਾਂਦਾ ਏ ਤੇ ਇਹ ਥੋੜ੍ਹੀ ਜਿਹੀ ਰੇਤਲੀ ਜ਼ਮੀਨ ਸੀ, ਇਸ ਕਰਕੇ ਅਸੀਂ ਗੁਆਂਢੀਆਂ ਤੋਂ ਲਈ ਸੀ। ਤੇ ਹੁਣ ਆਪਾਂ ਆਪਦੀ ਉੱਚੀ ਕਰਾਂਗੇ ਕਿਉਂਕਿ ਹੁਣ ਆਪਣਾ ਆਪਦਾ ਟਰੈਕਟਰ ਟਰਾਲੀ ਹੈਗਾ ਏ। ਮਿੱਟੀ ਵਗੈਰਾ ਪਾ ਲਾਂਗੇ, ਥੋੜ੍ਹੀ ਜਿਹੀ ਕਨਾਲ ਕੁ ਉੱਚੀ ਕਰ ਲਾਂਗੇ ਪੱਠਿਆਂ ਵਾਸਤੇ। ਤੇ ਕਿਉਂਕਿ ਸਾਨੂੰ ਬਹੁਤ ਜ਼ਿਆਦਾ ਔਖਾ ਹੁੰਦਾ ਹੈ ਗਰਮੀਆਂ ਦੇ ਵਿੱਚ ਨਾ, ਉੱਥੇ ਪਾਣੀ ਰੁਕਿਆ ਰਹਿੰਦਾ ਹੈ ਤੇ ਪਾਣੀ ਦੇ ਵਿੱਚੋਂ ਆਪਾਂ ਪੱਠੇ ਕੱਟਦੇ ਹੁੰਦੇ ਸੀ ਤੇ ਬਹੁਤ ਹੀ ਔਖਾ ਹੋ ਜਾਂਦਾ ਸੀ। ਸਰਦੀਆਂ ਵਿੱਚ ਵੀ ਕਈ ਵਾਰੀ ਜਦੋਂ ਜ਼ਿਆਦਾ ਮੀਂਹ ਪੈਂਦਾ ਹੈ, ਬਾਰਿਸ਼ਾਂ ਆਉਂਦੀਆਂ ਤਾਂ ਪਾਣੀ ਰੁਕ ਜਾਂਦਾ ਸੀ ਪੱਠਿਆਂ ਵਿੱਚ ਤੇ ਬਹੁਤ ਜੀ ਅਸੀਂ ਪੱਠਿਆਂ ਤੋਂ ਤੰਗ ਸੀ, ਤਾਂ ਕਰਕੇ ਅਸਾਂ ਇਹ ਜ਼ਮੀਨ ਲਈ ਸੀ। ਤੇ ਹੁਣ ਜੀ ਆਪਾਂ ਮਿਰਚਾਂ ਦੀ ਤੜਾਈ ਕਰਕੇ ਸਾਰੀਆਂ ਮਿਰਚਾਂ ਪੱਟ ਦਿਆਂਗੇ ਫਿਰ ਇਸ ਤੋਂ ਬਾਅਦ। ਤੇ 10 ਕੁ ਦਿਨ ਹੀ ਹੋਰ ਵੈਸੇ ਰੋਕਾਂਗੇ, ਜਿਹੜੀਆਂ ਹੁਣ ਹਰੀਆਂ ਖੜੀਆਂ ਨੇ ਉਹ ਪਹਿਲਾਂ ਤੋੜ ਕੇ ਲਾਲ ਕਰਕੇ ਤੇ ਫੇਰ ਹੀ ਪੱਟਾਂਗੇ। ਤੇ ਇਸ ਵਾਰੀ ਤਾਂ ਜੀ ਬਹੁਤ ਹੀ ਜ਼ਿਆਦਾ ਕੰਮ ਖਰਾਬ ਹੋ ਗਿਆ।
ਕਿਉਂਕਿ ਨਾ ਵੀ ਮਿਰਚਾਂ ਦਾ ਰੇਟ ਇਸ ਵਾਰੀ ਜਮਾਂ ਨਹੀਂ ਬਣਿਆ, ਜਮਾਂ ਹੀ। ਤੇ ਜੀ ਬਾਡਰ ਦੇ ਲੋਕਾਂ ਤੇ ਇੱਧਰ ਸਾਈਡ ਤੇ ਸਾਡੇ ਵਾਲੀ ਬਹੁਤ ਲੋਕਾਂ ਨੇ ਮਿਰਚਾਂ ਲਾਈਆਂ ਹੋਈਆਂ ਸੀ। ਕਈਆਂ ਦੇ 2-2 ਕਿੱਲੇ, 3-3, 4-4 ਕਿੱਲੇ ਵੀ ਲਾ ਲੈਂਦੇ ਆ ਕਈ ਜਿਹੜੇ ਵੱਡੇ ਜ਼ਿਮੀਂਦਾਰ ਆ। ਤੇ ਚੱਲ ਆਪਣੇ ਵਰਗੇ ਤਾਂ ਥੋੜ੍ਹੀਆਂ ਬਹੁਤੀਆਂ ਲਾਉਂਦੇ ਆ, ਬਾਕੀ ਆਪਾਂ ਨੂੰ ਤਾਂ ਇੰਨੀਆਂ ਵਿੱਚੋਂ ਹੀ ਘਾਟਾ ਪੈ ਜਾਵੇ ਤਾਂ ਉਹ ਵੀ ਬਹੁਤ ਮਹਿਸੂਸ ਹੁੰਦਾ ਹੈ, ਕਿਉਂਕਿ ਆਪਾਂ ਛੋਟੇ ਕਿਸਾਨ ਆ ਜਿਹੜੇ। ਤੇ ਜਿਨ੍ਹਾਂ ਦੀ ਜ਼ਿਆਦਾ ਜ਼ਮੀਨਾਂ ਨੇ ਉਹਨਾਂ ਨੂੰ ਚੱਲ ਇੰਨਾ ਨਹੀਂ ਫੀਲ ਹੁੰਦਾ, ਤੇ ਉਹਨਾਂ ਦੀ ਦੂਸਰੀ ਫਸਲ ਹੋਰ ਹੋ ਜਾਂਦੀ ਏ। ਤੇ ਛੋਟੇ ਜ਼ਿਮੀਂਦਾਰਾਂ ਨੂੰ ਜੀ ਬਹੁਤ ਮਹਿਸੂਸ ਹੁੰਦਾ ਏ। ਤੇ ਇਸ ਕਰਕੇ ਜੀ ਇਸ ਵਾਰੀ ਬਹੁਤ ਹੀ ਰੇਟ ਮੰਦਾ ਰਿਹਾ। ਕਈਆਂ ਨੇ ਤਾਂ ਵਾਹ ਹੀ ਦਿੱਤੀਆਂ ਸੀ ਮਿਰਚਾਂ, ਕਿਉਂਕਿ 6-7 ਰੁਪਏ ਕੋਈ ਰੇਟ ਨਹੀਂ ਹੈਗਾ। 4-5 ਰੁਪਏ ਤਾਂ ਤੜਾਈ ਵੀ ਚਲੀ ਜਾਂਦੀ ਹੈ, ਜੇ ਆਪਾਂ ਚੋਣੀਆਂ ਲਾ ਕੇ ਤੜਾਉਂਦੇ ਹਾਂ ਤਾਂ 4-5 ਰੁਪਏ ਉਹ ਲੈ ਲੈਂਦੀਆਂ। ਤੇ ਹੁਣ ਜਿਸ ਤਰ੍ਹਾਂ ਝੋਨਾ ਸ਼ੁਰੂ ਹੋ ਗਿਆ ਏ, ਹੁਣ ਤਾਂ ਕਿਸੇ ਤੋੜਨ ਵੀ ਨਹੀਂ ਲੱਗਣਾ, ਸਾਰੇ ਝੋਨੇ ਨੂੰ ਲੱਗ ਜਾਏਗੀ ਲੇਬਰ। ਤੇ ਇਸ ਕਰਕੇ ਜੀ ਬਹੁਤ ਜ਼ਿਆਦਾ ਔਖਾ ਹੋ ਗਿਆ ਇਸ ਵਾਰ ਜ਼ਿਮੀਂਦਾਰਾਂ ਨੂੰ। ਤੇ ਬਹੁਤ ਲੋਕਾਂ ਨੇ ਵਾਹ ਤੀਆਂ, ਸਾਡੇ ਹੋਰ ਵੀ ਰਿਸ਼ਤੇਦਾਰ ਜਿਨ੍ਹਾਂ ਨੇ 2-2 ਕਿੱਲੇ ਲਾਈਆਂ ਸੀ, ਉਹਨਾਂ ਸਾਰਿਆਂ ਵਾਹ ਤੀਆਂ ਨੇ ਮਿਰਚਾਂ, ਟਾਈਮ ਨਾਲ ਹੀ ਵਾਹ ਤੀਆਂ ਸੀ। ਕਹਿੰਦੇ ਹੁਣ ਕੀ ਕੁਛ ਪੱਲੇ ਤਾਂ ਪੈਣਾ ਨਹੀਂ। ਤੇ ਬਹੁਤ ਹੀ ਰਗੜਾ ਲੱਗਿਆ ਇਸ ਵਾਰ ਸਾਰਿਆਂ ਨੂੰ। ਤੇ ਚਲੋ ਇਹ ਤਾਂ ਜਿਹੜੀ ਸਬਜ਼ੀ ਵਾਲੀ ਖੇਤੀ ਹੁੰਦੀ ਏ ਤਾਂ ਜੂਆ ਹੀ ਹੁੰਦਾ ਏ, ਜੇ ਤੁੱਕਾ ਚੱਲ ਜਾਵੇ ਤਾਂ ਬੰਦਾ ਮਾਲੋ ਮਾਲ ਹੋ ਜਾਂਦਾ ਏ, ਤੇ ਜੇ ਨਾ ਚੱਲੇ ਤਾਂ ਰਗੜਾ ਵੀ ਲੱਗ ਜਾਂਦਾ ਏ। ਦੋਨੋਂ ਕੰਮ ਹੀ ਇਹ ਤਾਂ ਬਰਾਬਰ ਹੀ ਖੜ੍ਹੇ ਹੁੰਦੇ ਨੇ, ਇਹ ਤਾਂ ਬੰਦੇ ਨੂੰ ਸੋਚ ਸਮਝ ਕੇ ਹੀ ਕਰਨੀ ਪੈਂਦੀ ਏ। ਕਿਉਂਕਿ ਜਿਹਦੇ ਕੋਲ ਜੇ ਕਿੱਲਾ ਇੱਕ ਏ ਜਾਂ ਦੋ ਆ, ਜੇ ਉਹ ਥੋੜ੍ਹੀਆਂ ਲਾਉਣੇ 'ਚ ਉਹਨਾਂ ਨੂੰ ਫਾਇਦਾ ਹੁੰਦਾ ਹੈ। ਜੋ ਕੋਈ ਵੀ ਸਬਜ਼ੀ ਆਪਾਂ ਬੀਜਣੀ ਏ ਤੇ ਥੋੜ੍ਹੀ ਬੀਜੀਏ ਤਾਂ ਹੀ ਫਾਇਦਾ ਏ, ਜੇ ਆਪਾਂ ਜ਼ਿਆਦਾ ਬੀਜਾਂਗੇ ਤਾਂ ਕੋਈ ਫਾਇਦਾ ਨਹੀਂ ਹੁੰਦਾ। ਕਿਉਂਕਿ ਅਸੀਂ ਪਹਿਲਾਂ ਪਲਾਨ ਬਣਾਇਆ ਸੀ, ਮੇਰੇ ਹਸਬੈਂਡ ਕਹਿੰਦੇ ਕਿ ਆਪਾਂ ਮਿਰਚਾਂ ਨੇ ਜਿਹੜੀਆਂ ਕਿੱਲਾ ਇੱਕ ਬੀਜ ਦਈਏ, ਤੇ ਮੈਂ ਰੋਕਤਾ, ਮੈਂ ਕਿਹਾ ਨਹੀਂ, ਆਪਾਂ ਇੰਨੀਆਂ ਜ਼ਿਆਦਾ ਨਹੀਂ ਬੀਜਣੀਆਂ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਅੱਜ ਕੱਲ੍ਹ ਵੀ ਰੇਟ ਦਾ, ਕਈ ਵਾਰੀ ਬਣਦਾ ਹੈ, ਕਈ ਵਾਰੀ ਨਹੀਂ ਬਣਦਾ, ਤੇ ਫਿਰ ਬਾਅਦ 'ਚ ਪਛਤਾਵਾਂਗੇ। ਤੇ ਉਹੀ ਗੱਲ ਹੋਈ, ਕਿਉਂਕਿ ਇੰਨੀ ਜ਼ਿਆਦਾ ਖੇਚਲ ਵੀ ਕਰਦੇ ਰਹੇ, ਤਰਪਾਲਾਂ ਲਾਈਆਂ ਸਰਦੀਆਂ ਦੇ ਵਿੱਚ, ਕਣਕ ਵੀ ਨਹੀਂ ਬੀਜੀ ਆਪਾਂ, ਮਿਰਚਾਂ ਹੀ ਬੀਜੀਆਂ ਸੀ ਝੋਨਾ ਕੱਟ ਕੇ। ਤੇ ਬਹੁਤ ਜ਼ਿਆਦਾ ਔਖੇ ਹੋਏ, ਬਾਕੀ ਪੱਲੇ ਵੀ ਕੁਛ ਵੀ ਨਹੀਂ ਪਿਆ। ਤੇ ਇਹੀ 6-7 ਗੱਟੇ ਸੁੱਕੀਆਂ ਮਿਰਚਾਂ ਦੇ ਬਣਨਗੇ, ਤੇ ਉਹਨਾਂ ਨਾਲ ਕੀ ਬਣਨਾ ਹੈ, 10-12 ਹਜ਼ਾਰ ਤਾਂ ਠੇਕਾ ਵੀ ਚਲਾ ਜਾਵੇਗਾ। ਤੇ ਜੀ ਕੁਛ ਨਹੀਂ ਪੱਲੇ ਪੈਂਦਾ। ਤੇ ਚਲੋ ਜੀ, ਮੈਂ ਹੁਣ ਆਈ ਸੀ ਇੱਧਰ ਮੋਟਰ ਤੇ ਕੱਪੜੇ ਧੋਣ, ਤੇ ਕਿਉਂਕਿ ਸਾਡੇ ਨਾ ਇੱਥੇ ਟਰਾਂਸਫਾਰਮ ਇੱਕ ਤਾਂ ਸਾਡੇ ਨਾਲ ਬਹੁਤ ਬੁਰੀ ਕਰੀ ਖੜਾ ਏ। ਹਾਲੇ 7 ਦਿਨ ਹੋਏ ਆ ਨਵਾਂ ਰਖਵਾਇਆ ਏ। 3 ਦਿਨ ਤੱਕ ਪਹਿਲਾਂ ਸੜਿਆ ਰਿਹਾ ਸੀ, ਉਹ ਤੀਸਰੇ ਚੌਥੇ ਦਿਨ ਮਿਲਿਆ ਸੀ। ਤੇ ਹੁਣ ਅਜੇ 7 ਦਿਨ ਹੋਏ ਆ ਉਹਨੂੰ, ਤੇ ਹੁਣ ਫਿਰ ਸੜ ਗਿਆ। ਤੇ ਫਿਰ ਰਾਤ ਨੂੰ ਲਿਆ ਕੇ ਰੱਖਿਆ ਉਹਨਾਂ, 10 ਕੁ ਵਜੇ ਲਿਆ ਕੇ ਰੱਖਿਆ ਰਾਤੀ, ਤੇ 11 ਵਜੇ ਚਲਾਇਆ ਸੀਗਾ ਤੇ ਨਵਾਂ ਲਿਆਏ ਫਿਰ, ਤੇ ਉਹ ਵੀ ਸੜ ਗਿਆ ਰਾਤੀ। 2 ਘੰਟੇ ਹੀ ਚੱਲਿਆ, ਉਹ ਵੀ ਸੜ ਗਿਆ। ਤੇ ਚਲੋ ਜੀ, ਹੁਣ ਟਾਈਮ ਹੋ ਗਿਆ ਸੀ ਸ਼ਾਮ ਦਾ 4 ਵਜੇ ਦਾ, ਤੇ ਮੈਂ 2 ਵਜੇ ਗਈ ਸੀ ਕੱਪੜੇ ਧੋਣ ਮੋਟਰ ਤੇ, ਤੇ ਉੱਥੋਂ ਧੋ ਕੇ ਲਿਆਈ ਆ ਕੱਪੜੇ। ਤੇ ਉਸ ਤੋਂ ਬਾਅਦ ਥੋੜ੍ਹੀ ਕੁ ਦੇਰ ਮੈਂ ਆਰਾਮ ਕੀਤਾ ਸੀ, ਘੰਟਾ ਕੁ। ਤੇ ਫਿਰ ਸ਼ਾਮ ਨੂੰ ਜੀ ਬੱਚੇ ਵੀ ਕਹਿੰਦੇ, ਤੇ ਮੈਂ ਨਰੀਤ ਵਾਸਤੇ ਬਣਾਉਣ ਲੱਗੀ ਸੀ ਥੋੜ੍ਹਾ ਜਿਹਾ ਹਲਵਾ, ਤੇ ਕਹਿੰਦੇ ਅਸੀਂ ਸਾਰੇ ਹੀ ਖਾਵਾਂਗੇ, ਥੋੜ੍ਹਾ ਜਿਹਾ ਵੱਧ ਬਣਾ ਲਿਓ। ਤੇ ਫਿਰ ਗੁਰਜੋਤ ਦੇ ਪਾਪਾ ਨੇ ਬਣਾ ਤਾ, ਕਹਿੰਦੇ ਤੁਸੀਂ ਦੁਪਹਿਰ ਨੂੰ ਲੱਗੇ ਰਹੇ ਸੀ ਕੰਮ, ਚੱਲ ਮੈਂ ਬਣਾ ਦਿੰਦਾ। ਤੇ ਉਹਨਾਂ ਨੇ ਹਲਵਾ ਬਣਾ ਤਾ। ਹੁਣ ਮੈਂ ਚਾਹ ਧਰੀ ਆ ਤੇ ਸਾਰੀ ਫੈਮਿਲੀ ਲੱਗੀ ਆ ਜੀ ਖਾਣ। ਤੇ ਹੁਣ ਜੀ ਚੱਲ ਪਏ ਆਪਾਂ ਫੇਰ ਮਿਰਚਾਂ ਨੂੰ।
ਮੰਮਾ ਜੀ, ਜਿਹੜੀ ਸਾਡੀ ਦੀਦੀ ਹੈਗੀ ਆ, ਉਹਨੂੰ ਮੈਂ ਸ਼ਾਪਿੰਗ ਦਿੱਤੀ ਆ।
ਦੇ ਆਓ। ਅਜੇ ਹਾਲੇ ਨਹੀਂ, ਹੁਣ ਤਾਂ ਪੀ ਕੇ ਚੱਲੇ ਆ ਤੇ ਟਾਈਮ ਹੋ ਗਿਆ ਏ 5:30 ਦਾ, 6 ਵਜੇ ਲੈ ਆਇਆ ਜੇ, ਠੀਕ ਹੈ? ਚਲੋ।
ਤੇ ਚਲੋ ਜੀ, ਮੈਂ ਹੁਣ ਆ ਗਈ ਸੀ ਫਿਰ ਮਿਰਚਾਂ 'ਚ, ਮਿਰਚਾਂ ਤੋੜਨ। ਤੇ ਗੁਰਜੋਤ ਨੂੰ ਮੈਂ ਬੋਲ ਕੇ ਆਈ ਹਾਂ ਕਿ ਪਾਣੀ ਲੈ ਆਇਓ ਤੁਸੀਂ ਮਗਰ 6 ਵਜੇ, ਕਿਉਂਕਿ ਹੁਣ ਨਾ ਗਰਮੀ ਬਹੁਤ ਜ਼ਿਆਦਾ ਹੈ, ਪਿਆਸ ਵਾਰ-ਵਾਰ ਲੱਗ ਜਾਂਦੀ ਏ। ਤੇ ਹੁਣ ਜੀ ਟਾਈਮ ਹੋ ਗਿਆ ਸ਼ਾਮ ਦਾ 6:30 ਵਜੇ ਦਾ। ਮੈਂ ਘਰ ਆਈ ਸੀ, 6:45 ਵਜੇ ਮੈਂ ਆ ਗਈ ਹਾਂ ਘਰ। ਤੇ ਹੁਣ ਜੀ ਮੈਂ ਲੱਗੀ ਆਟਾ ਗੁੰਨਣ, ਸਬਜ਼ੀ ਧਰ ਲਈ ਆ ਮੈਂ। ਤੇ ਹੁਣ ਨਾਲ ਆਟਾ ਗੁੰਨ ਕੇ ਤੇ ਨਾਲ ਦੀ ਨਾਲ ਹੀ ਤੰਦੂਰ ਬਾਲ ਦਿਆਂਗੇ। ਅੱਜ ਤੰਦੂਰੀ ਰੋਟੀਆਂ ਬਣਾਵਾਂਗੇ ਸ਼ਾਮ ਨੂੰ ਵੀ। ਤੇ ਫਟਾਫਟ ਜੀ ਮੈਂ ਆਟਾ ਗੁੰਨ ਦਿੰਦੀ ਹਾਂ ਹੁਣ, ਕਿਉਂਕਿ ਸਾਡੇ ਐਂ ਹੀ ਹੁੰਦਾ ਏ, ਬਹੁਤ ਜ਼ਿਆਦਾ ਕੰਮ ਖੇਚਲ ਜਿਹੜੀ ਪਿੰਡਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਬਣ ਜਾਂਦੀ ਕੰਮਾਂ ਦੀ, ਕਿਉਂਕਿ ਜਿਹੜਾ ਖੇਤੀ ਦਾ ਕੰਮ ਹੈ ਉਹ ਹੁੰਦਾ ਹੀ ਇੱਦਾਂ ਦਾ ਏ, ਕਿਉਂਕਿ ਕਰਨਾ ਵੀ ਫਿਰ ਜ਼ਰੂਰੀ ਹੁੰਦਾ ਏ, ਇੱਕ ਬੰਦਾ ਕਰ ਵੀ ਨਹੀਂ ਸਕਦਾ, ਨਾਲ ਪੂਰੇ ਪਰਿਵਾਰ ਨੂੰ ਹੀ ਲੱਗਣਾ ਪੈਂਦਾ ਏ। ਤੇ ਇਹ ਛੋਟੀ ਵਾਹੀ ਜੀ ਇੱਦਾਂ ਦੀ ਹੁੰਦੀ ਆ। ਤੇ ਹੁਣ ਜੀ ਮੈਂ ਆਟਾ ਗੁੰਨ ਲਿਆ ਏ। ਆਟਾ ਗੁੰਨਣ ਤੋਂ ਬਾਅਦ ਜੀ ਹੁਣ ਮੈਂ ਬਾਲਦੀ ਹਾਂ ਤੰਦੂਰੀ। ਤੇ ਇੱਧਰ ਜੀ ਆਪਣੀ ਪੇਥੇ ਦੀ ਸਬਜ਼ੀ ਆ, ਉਹ ਮੈਂ ਪਹਿਲਾਂ ਧਰ ਲਈ ਸੀ, ਉਸ ਤੋਂ ਬਾਅਦ ਆਟਾ ਗੁੰਨਣ ਲੱਗੀ ਸਾਂ।
ਤੇ ਵਧੀਆ ਹੁਣ ਵੀ ਤਿਆਰ ਹੋ ਗਈ ਆ। ਬੱਚੇ ਵੀ ਸ਼ਾਮ ਨੂੰ ਨਾ ਕਾਹਲੇ ਪੈਣ ਲੱਗ ਜਾਂਦੇ ਨੇ ਤੇ ਇੱਕ ਲਾਈਟ ਵੀ ਹੈ ਨਹੀਂ, ਕਿਉਂਕਿ ਟਰਾਂਸਫਾਰਮਰ ਸੜਿਆ ਪਿਆ ਏ ਤੇ ਲਾਈਟ ਤੋਂ ਬਿਨਾਂ ਬਹੁਤ ਔਖਾ ਹੁੰਦਾ ਏ। ਤੇ ਆਪਾਂ ਜੀ ਦੁਪਹਿਰ ਨੂੰ ਥੋੜ੍ਹਾ ਚਿਰ ਇਨਵਰਟਰ ਤੇ ਚਲਾਈ ਸੀਗੀ, ਸ਼ਾਮ ਨੂੰ ਲਾਈਟਾਂ ਜਗਾਉਣ ਵਾਸਤੇ ਲਾਈਟ ਛੱਡ ਲਈ ਸੀ, ਕਿਉਂਕਿ ਨਾ ਸਾਰਾ ਖਤਮ ਹੋ ਗਿਆ ਤੇ ਫਿਰ ਔਖਾ ਹੋ ਜਾਣਾ ਹੈ ਲਾਈਟਾਂ ਤੋਂ, ਕਿਉਂਕਿ ਹਨੇਰੇ ਵਿੱਚ ਬੱਚੇ ਵੀ ਨਹੀਂ ਰਹਿੰਦੇ।
ਹਨੇਰਾ ਵੀ ਹੋਣ ਵਾਲਾ ਹੈ ਹੁਣ। ਤੇ ਹੁਣ ਜੀ ਮੈਂ ਬਾਲਦੀ ਹਾਂ ਤੰਦੂਰੀ।
ਤੇ ਇੱਧਰ ਜੀ ਹੁਣ ਮੈਂ ਆ ਗਈ ਸੀ ਤੰਦੂਰ ਬਾਲਣ, ਤੇ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਦਿਨ ਖੜ੍ਹੇ ਖੜ੍ਹੇ ਮੈਂ ਰੋਟੀਆਂ ਬਣਾ ਲਾਂ, ਕਿਉਂਕਿ ਹਨੇਰੇ ਵਿੱਚ ਫਿਰ ਬਹੁਤ ਔਖਾ ਹੋ ਜਾਣਾ ਹੈ। ਤੇ ਕੁਛ ਮੈਂ ਥੋੜ੍ਹੀਆਂ ਜਿਹੀ ਪਾਥੀਆਂ ਪਾਈਆਂ ਆ। ਤੇ ਇੱਧਰ ਹੁਣ ਰੀਤ ਵੀ ਆ ਗਈ। ਮੈਂ ਗਈ ਹੋਈ ਸੀ ਗੁਆਂਢੀਆਂ ਦੇ ਘਰ, ਗੁਰਸੀਰਤ ਲੈ ਕੇ ਗਈ ਸੀ ਮੇਰੀ ਵੱਡੀ ਲੜਕੀ ਕਢਾਉਣ ਵਾਸਤੇ, ਤੇ ਉਹ ਹੁਣ ਘਰ ਆ ਗਏ ਨੇ ਵਾਪਸ। ਤੇ ਆਉਂਦਿਆਂ ਹੀ ਮੇਰੇ ਕੋਲ ਆ ਗਈ ਬਸ, ਐਂ ਬਸ ਪਿੱਛੇ ਪਿੱਛੇ ਹੀ ਆਉਣ ਲੱਗੀ ਫਿਰੇਗੀ ਜਿੰਨਾ ਦੇਰ ਕੋਈ ਵੀ ਕੰਮ ਮੇਰਾ ਇਹਨੇ ਨਹੀਂ ਸਹੀ ਤਰੀਕੇ ਨਾਲ ਕਰਨ ਦਿੰਦੀ। ਬੱਚੇ ਵੈਸੇ ਤਾਂ ਸਾਰੇ ਹੀ ਇੱਦਾਂ ਕਰਦੇ ਆ, ਬਾਕੀ ਸਾਡੇ ਪਹਿਲੇ ਬੱਚੇ ਦੋ ਆ ਜਿਹੜੇ ਉਹ ਨਹੀਂ ਇੱਦਾਂ ਕਰਦੇ ਸੀ, ਇਹ ਤਾਂ ਬਹੁਤ ਜ਼ਿਆਦਾ ਤੰਗ ਕਰਦੀ ਆ। ਤੇ ਚਲੋ ਜੀ ਹੁਣ ਤੰਦੂਰੀ ਬਾਲ ਲਈ ਆ। ਦੋ ਕੁ ਜੀ ਮੈਂ ਵਿੱਚ ਨਾਲ ਲੱਕੜਾਂ ਪਾ ਦਿਆਂਗੀ। ਵੈਸੇ ਇਹਦਾ ਇਹ ਸੁੱਖ ਇੱਕ ਨਾ ਜਲਦੀ ਚਿੱਟਾ ਹੋ ਜਾਂਦਾ ਤੰਦੂਰ, ਵਧੀਆ ਤਪ ਜਾਂਦਾ ਹੈ ਥੋੜ੍ਹੇ ਬਾਲਣ ਨਾਲ ਹੀ, ਜ਼ਿਆਦਾ ਨਹੀਂ ਪਾਉਣਾ ਪੈਂਦਾ। ਤੇ ਚਲੋ ਜੀ ਆਪਾਂ ਇੱਧਰ ਰੋਟੀ ਪਾਣੀ ਖਾ ਕੇ ਤੇ ਸ਼ਾਮ ਨੂੰ ਬਿਸਤਰੇ ਲਾ ਲਏ ਸੀ, ਤੇ ਕਿਉਂਕਿ ਲਾਈਟ ਹੈ ਨਹੀਂ ਇਸ ਕਰਕੇ ਬਾਹਰ ਹੀ ਲਾਏ ਆ। ਤੇ ਹੁਣ ਜੀ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਸਤਿ ਸ਼੍ਰੀ।